ਸਿਆਸਤਦਾਨਾਂ ਦੀ ਗੱਲ ਤੁਰੀ ਹੈ ਤੇ ਕਿਉਂ ਨਾ ਸਿਆਸਤਦਾਨਾਂ ਦੀ ਕੋਈ ਗੱਲ ਕਰ ਲਈਏ। ਕੇਜਰੀਵਾਲ ਨੇ ਪੰਜਾਬ ਦੇ ਵਿੱਚ ਆ ਕੇ ਪੰਜਾਬ ਦੀ ਮਿੱਟੀ ਦੀ ਸਹੁੰ ਖਾਧੀ ਹੈ ਜੀ। ਇੱਕ ਤਾਂ ਇਹ ਦੱਸਿਓ ਵੀ ਕਿਤੇ ਡਰੱਗ ਮਾਮਲੇ 'ਚ ਖਾਧੀ ਹੈ ਜਾਂ ਕਿਸੇ ਹੋਰ ਮਾਮਲੇ ਦੇ ਵਿੱਚ, ਤੇ ਫਿਰ ਮਿੱਟੀ ਹੀ ਕਿਉਂ ਚੁਣੀ ਉਹਨਾਂ ਨੇ ਸਹੁੰ ਖਾਣ ਲਈ?
ਪ੍ਰਵੀਨ ਜੀ, ਮਿੱਟੀ ਨਾਲੋਂ ਵੀ ਜ਼ਿਆਦਾ ਮੈਨੂੰ ਸਵਾਲ ਮੇਰਾ ਵੱਡਾ ਇਹ ਹੈ ਕਿ ਕੇਜਰੀਵਾਲ ਪੰਜਾਬ ਨੂੰ ਕਿਉਂ ਚੁਣ ਰਿਹਾ?
ਜੀ ਜੀ ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ।
ਉਹ ਪਾਰਟੀ ਸੁਪਰੀਮੋ ਹੈ, ਉਹ ਪਾਰਟੀ ਦਾ ਕੰਮ ਕਰੇ।
ਹੂੰ ਹੂੰ
ਉਹ ਸਰਕਾਰ ਵਾਲੇ ਮਸਲਿਆਂ 'ਚ ਹੱਥ ਠੋਕ ਕੇ ਕਿਵੇਂ ਕਹਿ ਰਿਹਾ ਕਿ ਬੁਲਡੋਜ਼ਰ ਹਮਨੇ ਚਲਾਇਆ ਹੈ, ਹਮ ਚਲਾਏਂਗੇ।
ਜੀ।
ਮੈਂ ਪੁਲਿਸ ਨੂੰ ਕਹਿਤਾ ਕਿ ਕਰੋ ਕਾਰਵਾਈ, ਇਦਾਂ ਹੀ ਹੋਊਗੀ।
ਹੂੰ
ਤਿੰਨ ਦਿਨਾਂ ਤੋਂ ਆਪਾਂ ਗੱਲ ਕਰ ਰਹੇ ਹਾਂ, ਲੁਧਿਆਣੇ ਬੈਠੇ ਨੇ, ਅੱਜ ਕੈਬਨਿਟ ਦੀ ਮੀਟਿੰਗ ਕਰਨ ਤੋਂ ਬਾਅਦ ਫਿਰ ਲੁਧਿਆਣੇ ਜਾਣਾ ਇਹਨਾਂ ਨੇ।
ਹੂੰ ਹੂੰ
ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਅਚਾਨਕ ਕੈਬਨਿਟ ਦੀ ਬੈਠਕ ਬੁਲਾ ਲਈ ਹੈ। ਕਈਆਂ ਨੂੰ ਫਿਕਰ ਪਿਆ ਹੋਇਆ ਕਿ ਸ਼ਾਇਦ ਕੋਈ ਮੰਤਰੀ ਮੰਡਲ ਦੀ ਹਿਲਜੁਲ ਕੁਛ ਅਜਿਹਾ ਕੁਛ, ਪਰ ਮੈਨੂੰ ਨਹੀਂ ਲੱਗਦਾ ਕਿ ਜਿਮਨੀ ਚੋਣ ਤੋਂ ਪਹਿਲਾਂ ਹੁਣ ਅਜੇ ਕੋਈ ਪੰਗਾ ਲੈਣਗੇ ਇਹ।
ਹੂੰ
ਫਿਲਹਾਲ ਜਿਮਨੀ ਚੋਣ ਹੈ, ਇਸ ਲਈ ਹੋ ਸਕਦਾ ਕਿ ਜਿਹੜੇ ਕੁਰਸੀਆਂ ਤੇ ਜਿਹੜੇ ਬੈਠੇ ਨੇ ਉੱਥੇ ਬੈਠੇ ਰਹਿਣਗੇ, ਜਿਹੜੇ ਬੈਠਣਾ ਚਾਹੁੰਦੇ ਨੇ ਉਹਨਾਂ ਨੂੰ ਹਜੇ ਖੜੇ ਰਹਿ ਕੇ ਇੰਤਜ਼ਾਰ ਕਰਨਾ ਪੈ ਸਕਦਾ।
ਬਿਲਕੁਲ ਜੀ।
ਪਰ ਜਿਹੜਾ ਸਵਾਲ ਤੁਸੀਂ ਪਾ ਰਹੇ ਹੋ, ਇਹ ਪਿਛਲੇ ਦੋ ਦਿਨਾਂ ਦੇ ਘਟਨਾਕ੍ਰਮ ਦੇ ਉੱਤੇ ਧਿਆਨ ਦੇਣ ਦੀ ਲੋੜ ਹੈ।
ਹੂੰ
ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਲੁਧਿਆਣੇ ਦੇ ਵਿੱਚ ਆਪਣੇ ਵਰਕਰਾਂ ਨਾਲ, ਆਪਣੇ ਸਮਰਥਕਾਂ ਨਾਲ, ਆਪਣੇ ਲੀਡਰਾਂ ਨਾਲ ਮੀਟਿੰਗ ਕਰਦਿਆਂ ਕੇਜਰੀਵਾਲ ਜੀ ਸਹੁੰ ਚੁਕਾਉਂਦੇ ਨੇ ਉਹਨਾਂ ਵਰਕਰਾਂ ਨੂੰ।
ਹੂੰ ਹੂੰ
ਤੇ ਉਸ ਤੋਂ ਬਾਅਦ ਫਿਰ ਕੱਲ ਛੇ ਹਜ਼ਾਰ ਤੋਂ ਵੱਧ ਜਵਾਕ ਇਕੱਠਾ ਕੀਤਾ ਸੀ, ਐਨਸੀਸੀ ਵਾਲਾ, ਐਨਐਸਐਸ ਵਾਲਾ ਜਾਂ ਹੋਰ ਜਵਾਕ, ਉਹਨਾਂ ਨੂੰ ਵੀ ਕੱਲ ਨਸ਼ਿਆਂ ਦੀ ਮੁੱਖ ਮੰਤਰੀ ਭਗਵੰਤ ਮਾਨ ਜੀ ਸਹੁੰ ਚੁਕਾ ਰਹੇ ਸੀ।
ਹੂੰ ਹੂੰ
ਮਤਲਬ ਸੋਸ਼ਲ ਮੀਡੀਆ ਤੇ ਨਾ ਅੱਜ ਕੱਲ੍ਹ ਅਜਿਹੇ ਸਵਾਲ ਆਉਂਦੇ ਨੇ ਕਿ ਜਿਹੜੇ ਇੱਕ ਪਾਸਿਓਂ ਹਾਸੋਹੀਣੇ ਵੀ ਲੱਗਦੇ ਨੇ, ਦੂਏ ਪਾਸੇ ਉਹਨਾਂ ਦੇ ਅੰਦਰ ਬੜੀ ਗੰਭੀਰਤਾ ਵੀ ਛੁਪੀ।
ਹਾਂਜੀ ਹਾਂਜੀ।
ਬੰਦੇ ਪੁੱਛੀ ਜਾਂਦੇ ਨੇ ਕਿ ਬਾਈ ਜੀ ਸ਼ਰਾਬ ਨੂੰ ਨਸ਼ਾ ਨਹੀਂ ਮੰਨਦੇ ਜੇ ਸਹੁੰ ਚੁਕਾ ਰਹੇ।
ਹੂੰ
ਮਤਲਬ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕੋ ਸੱਥ ਜੇ ਚ ਬੈਠੇ ਵਾਲੀ ਵੀਡੀਓ ਖੂਬ ਵਾਇਰਲ ਹੋ ਰਹੀ ਆ ਕਿ ਜੀ ਤੁਸੀਂ ਮਤਲਬ ਸ਼ਰਾਬ ਬਾਰੇ, ਉਹ ਕਹਿੰਦਾ ਵੀ ਠੇਕੇ ਕਿਉਂ ਖੋਲੇ ਨੇ ਇਹਨਾਂ ਨੇ, ਫਿਰ ਬੰਦ ਕਰਨਾ, ਅਸੀਂ ਥੋੜਾ ਖੋਲੇ ਨੇ, ਇਹਨਾਂ ਨੇ ਖੋਲੇ ਨੇ।
ਹੂੰ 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 ਹੂੰ
ਉਹ ਕਹਿੰਦਾ ਜੀ ਨਾ ਖਰੀਦੋ, ਨਹੀਂ ਫਿਰ ਹੋਰ ਕਹਿੰਦਾ ਦੇਖਣ ਲਈ ਖੋਲੇ ਨੇ, ਜਾਂ ਤਾਂ ਫਿਰ ਬੰਦ ਕਰੇ ਸਰਕਾਰਾਂ ਕਹਿੰਦਾ।
ਹੂੰ ਹੂੰ
ਤੇ ਫਿਰ ਹੁਣ ਤਾਂ ਤੁਹਾਡੀ ਸਰਕਾਰ ਆ ਗਈ ਸੀ, ਫਿਰ ਬੰਦ ਕਰ ਲਏ। ਤੇ
ਜੀ ਜੀ ਬਿਲਕੁਲ।
ਦੂਸਰੇ ਪਾਸੇ ਸਹੁੰ ਉਹ ਬੰਦਾ ਚੁਕਾ ਰਿਹਾ ਜਿਹੜਾ ਆਪ ਸ਼ਰਾਬ ਘੁਟਾਲੇ 'ਚ ਘਿਰਿਆ। ਤੁਸੀਂ ਕਮਾਲ ਦੇਖੋ। ਚਲੋ ਮੈਂ ਉਹ ਤੋਂ ਵੀ ਅੱਗੇ ਆਉਣਾ।
ਜੀ।
ਅਰਵਿੰਦ ਕੇਜਰੀਵਾਲ ਸਹੁੰ ਚੁਕਾਉਂਦਿਆਂ ਹੋਇਆਂ ਕਹਿੰਦੇ ਨੇ ਜੀ, ਮੈਂ ਜੇ ਕਹਾਂ ਤਾਂ ਮੈਂ ਸਹੁੰ ਦੀਆਂ ਚਾਰ ਸਤਰਾਂ ਪੜ੍ਹ ਦਿੰਦਾ। ਅਰਵਿੰਦ ਕੇਜਰੀਵਾਲ ਨੇ ਆਪਣੇ ਨਾਲ, ਆਪਣੇ ਆਗੂਆਂ ਨਾਲ, ਵਲੰਟੀਅਰਾਂ ਨਾਲ ਸਹੁੰ ਚੁੱਕੀ, ਮੈਂ ਪੰਜਾਬ ਦੀ ਪਵਿੱਤਰ ਮਿੱਟੀ ਦਾ ਸੱਚਾ ਪੁੱਤ ਹਾਂ, ਮੈਂ ਆਮ ਆਦਮੀ ਪਾਰਟੀ ਦਾ ਸੱਚਾ ਵਲੰਟੀਅਰ ਹਾਂ।
ਹੂੰ ਹੂੰ ਹੂੰ
ਅੱਜ ਮੈਂ ਪੰਜਾਬ ਦੀ ਮਿੱਟੀ ਦੀ ਸਹੁੰ ਖਾਂਦਾ ਹਾਂ ਕਿ ਮੈਂ ਖੁਦ ਕਦੇ ਵੀ ਨਸ਼ੇ ਦਾ ਸੇਵਨ ਨਹੀਂ ਕਰਾਂਗਾ। ਮੈਂ ਆਪਣੇ ਦੋਸਤਾਂ, ਪਰਿਵਾਰ ਅਤੇ ਸਮਾਜ ਨੂੰ ਨਸ਼ਿਆਂ ਦੂਰ ਰੱਖਣ ਦੀ ਕੋਸ਼ਿਸ਼ ਕਰਾਂਗਾ। ਕਈ ਕਹਿੰਦੇ ਹੱਸੀ ਜਾਂਦੇ ਸੀ ਕਿ ਲੈ ਲੱਗਦਾ ਸੇਵਨ ਕਰਨ ਵਾਲੇ ਦਾ ਨਾਲੇ ਖੜਾਏ ਨੇ ਕਹਿੰਦਾ, ਹੈ ਨਾ।
ਹੂੰ ਹੂੰ ਜੀ ਜੀ।
ਜਿੱਥੇ ਵੀ ਮੈਂ ਨਸ਼ਾ ਵਿਕਦਾ ਵੇਖਾਂਗਾ ਮੈਂ ਪੁਲਿਸ ਨੂੰ ਸੂਚਿਤ ਕਰਾਂਗਾ, ਮੈਂ ਡਰਾਂਗਾ ਨਹੀਂ, ਕਿਉਂਕਿ ਇਸ ਲੜਾਈ ਵਿੱਚ ਪਰਮਾਤਮਾ ਮੇਰੇ ਨਾਲ ਹੈ। ਮੈਂ ਸਿੱਖਿਆ ਨੂੰ ਚੁਣਾਂਗਾ, ਨਸ਼ੇ ਨੂੰ ਨਹੀਂ। ਮੈਂ ਤਰੱਕੀ ਨੂੰ ਚੁਣਾਂਗਾ, ਵਿਨਾਸ਼ ਨੂੰ ਨਹੀਂ। ਮੈਂ ਇਨਕਲਾਬ ਨੂੰ ਚੁਣਾਂਗਾ, ਚੁੱਪ ਨੂੰ ਨਹੀਂ। ਆਮ ਆਦਮੀ ਪਾਰਟੀ ਦੇ ਇੱਕ ਸੱਚੇ ਸਿਪਾਹੀ ਵਜੋਂ ਮੈਂ ਸਹੁੰ ਖਾਂਦਾ, ਮੈਂ ਉਦੋਂ ਤੱਕ ਚੁੱਪ ਨਹੀਂ ਬੈਠਾਂਗਾ ਜਦੋਂ ਤੱਕ ਪੰਜਾਬ ਨਸ਼ਿਆਂ ਤੋਂ ਮੁਕਤ ਨਹੀਂ ਹੋ ਜਾਂਦਾ।
ਹੂੰ
ਧੰਨਵਾਦ ਕੇਜਰੀਵਾਲ ਸਾਹਿਬ ਜੀ ਕਿ ਤੁਹਾਨੂੰ ਪੰਜਾਬ ਦੀ ਜਵਾਨੀ ਦੀ ਫਿਕਰ ਆ, ਹੈਨਾ।
ਯਾਦ ਕਰਾਉਣ ਵਾਸਤੇ। ਹੂੰ ਹੂੰ
ਤੇ ਇਸ ਪਹਿਲੂ ਦੇ ਉੱਤੇ ਮੇਰਾ ਸਵਾਲ ਹੈ ਕਿ ਪੰਜਾਬ ਦੀ ਪਵਿੱਤਰ ਮਿੱਟੀ ਦੀ ਸਹੁੰ ਖਾਂਦਾ ਹਾਂ, ਮੈਂ ਪੰਜਾਬ ਦੀ ਪਵਿੱਤਰ ਮਿੱਟੀ ਦਾ ਸੱਚਾ ਪੁੱਤ ਹਾਂ।
ਹੂੰ ਹੂੰ
ਦੋ ਲਾਈਨਾਂ ਇਹਨਾਂ ਦੇ ਸਹੁੰ ਚੁੱਕ ਚਾਹੀਆਂ।
ਜੀ ਜੀ।
ਪਹਿਲੀ ਗੱਲ ਤਾਂ ਜੇ ਮੈਂ ਮਿੱਟੀ ਵਾਲੇ ਮਸਲੇ ਤੇ ਆਵਾਂ, ਉਹ ਕਹਿੰਦੇ ਕਿ ਆਦਮੀ ਤੀਵੀਂ ਦੀ ਆਪਸ ਚ ਘਰ ਵਾਲੇ ਤੇ ਘਰ ਵਾਲੀ ਦੀ ਲੜਾਈ ਹੋ ਪਈ ਤੇ ਗੱਲ ਸਹੁੰ ਖਾਣ ਤੱਕ ਪਹੁੰਚ ਗਈ।
ਹੂੰ ਹੂੰ ਹੂੰ
ਘਰ ਵਾਲੀ ਕਹਿੰਦੀ ਲਿਆ ਫਿਰ ਮੈਂ ਨਿਬੇੜਦੀ ਹਾਂ ਤੇਰਾ ਮਸਲਾ।
ਹੂੰ
ਕਹਿੰਦੀ ਚੱਲ ਜੇ ਤੂੰ ਝੂਠਾ ਤਾਂ ਤੂੰ ਮਰ ਜੇ, ਜੇ ਮੈਂ ਝੂਠੀ ਤਾਂ ਮੈਂ ਰੰਡੀ ਹੋ ਜਾ।
ਹੂੰ ਹੂੰ ਅੱਛਾ, ਵਾਹ, ਨੁਕਤਾ ਬੜਾ ਗਹਿਰਾ।
ਠੀਕ ਹੈ, ਲੈ ਦੇ ਕੇ ਕਿੱਥੇ ਗਈ ਕਹਾਣੀ।
ਹੂੰ ਹੂੰ
ਹੁਣ ਕਮਾਲ ਹੈ ਵੀ ਪੰਜਾਬ ਦੀ ਤੁਸੀਂ ਸਹੁੰ ਖਾ ਰਹੇ ਹੋ ਕਿ ਮੈਂ ਪੰਜਾਬ ਦੀ ਮਿੱਟੀ ਦੀ ਸਹੁੰ ਖਾਨਾ, ਮਤਲਬ ਸਹੁੰ ਖਾਣ ਤੋਂ ਬਾਅਦ ਜੇ ਤੁਹਾਡੀ ਸਹੁੰ ਝੂਠੀ ਨਿਕਲੇ ਤਾਂ ਵੀ ਨੁਕਸਾਨ ਪੰਜਾਬ ਦਾ ਹੀ
ਹੂੰ ਪੰਜਾਬ ਦਾ ਹੀ, ਬਿਲਕੁਲ ਸਹੀ। ਹੂੰ ਹੂੰ
ਹੈ ਨਾ। ਤੇ ਉਹ ਪੰਜਾਬ ਦਾ ਨੁਕਸਾਨ ਤੁਸੀਂ ਕਰੇ ਰਹੇ ਹੋ, ਸਾਰਾ ਰਾਜ ਭਾਗ ਆ ਕੇ ਇੱਥੇ ਮਾਰ ਰਹੇ ਹੋ, ਸੱਗੀ ਨਾਲ ਪਰਾਂਦਾ ਬੰਨਿਆ, ਜਿੱਥੇ ਭਗਵੰਤ ਮਾਨ ਚੱਲ ਉੱਥੇ ਹੀ, ਚਾਹੇ ਉਹ ਜਹਾਜ਼ ਚੜੇ ਚਾਹੇ ਉਹ ਸਟੇਜ ਚੜੇ। ਸੋ ਸਾਰਾ ਕੁਝ ਮਨੀਸ਼ ਸਿਸੋਦੀਆ ਵੀ ਮਗਰੇ, ਸੋ ਸਾਰੀਆਂ ਪੂੰਛਾਂ ਪੰਜਾਬ ਨੂੰ ਹੀ ਲੱਗ ਗਈਆਂ ਦਿੱਲੀ ਵਾਲੀਆਂ।
ਹੂੰ ਹੂੰ
ਤੇ ਕਰਨਾ ਕੀ ਹੈ ਫਿਰ, ਸਾਰਾ ਬੋਝ ਕਿਹਦੇ ਤੇ ਪੈ ਰਿਹਾ ਹੈ? ਦੂਸਰੇ ਪਾਸੇ ਮੈਂ ਪੰਜਾਬ ਦੀ ਪਵਿੱਤਰ ਮਿੱਟੀ ਦਾ ਸੱਚਾ ਪੁੱਤ ਹਾਂ।
ਹੂੰ ਜੀ।
ਕੇਜਰੀਵਾਲ ਜੀ, ਜਿਹੜੀ ਧਰਤੀ ਨੇ ਤੁਹਾਨੂੰ ਜਨਮ ਦਿੱਤਾ, ਹਰਿਆਣੇ ਨੇ, ਤਾਂ ਤੁਸੀਂ ਉਸ ਧਰਤੀ ਦੇ ਸੱਚੇ ਪੁੱਤ ਬਣ ਜਾਂਦੇ।
ਹੂੰ ਹੂੰ ਸਹੀ ਹੈ ਬਿਲਕੁਲ।
ਕੇਜਰੀਵਾਲ ਜੀ, ਜਿਸ ਧਰਤੀ ਤੇ ਰਹਿ ਕੇ ਤੁਸੀਂ ਨੌਕਰੀ ਕਰਦੇ ਸੀ, ਉਸ ਦੌਰਾਨ ਤੁਹਾਡਾ ਗਾਜ਼ੀਆਬਾਦ ਦੇ ਵਿੱਚ ਰਹਿਣ ਟਿਕਾਣਾ ਸੀ, ਤੁਸੀਂ ਯੂਪੀ ਦੇ ਹੀ ਸੱਚੇ ਪੁੱਤ ਬਣ ਜਾਂਦੇ।
ਹੂੰ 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 ਹੂੰ
ਕੇਜਰੀਵਾਲ ਜੀ, ਤੁਹਾਨੂੰ ਸਿਆਸਤ ਦੇ ਵਿੱਚ ਜੋ ਰੁਤਬਾ ਦਿੱਲੀ ਨੇ ਦਿੱਤਾ, ਲਗਾਤਾਰ ਤਿੰਨ ਤਿੰਨ ਵਾਰ ਮੁੱਖ ਮੰਤਰੀ ਬਣਾਇਆ, ਫੁੱਟਪਾਥ ਤੋਂ ਰਜਾਈਆਂ ਲੈ ਕੇ ਸੌਂਦੇ ਸੀ, ਤੁਹਾਨੂੰ ਰਾਜ ਮਹਿਲ ਤੱਕ ਪਹੁੰਚਾਇਆ, ਤੁਸੀਂ ਦਿੱਲੀ ਦੇ ਸੱਚੇ ਪੁੱਤ ਬਣ ਜਾਂਦੇ।
ਹੂੰ
ਪੰਜਾਬ ਦੇ ਸੱਚੇ ਪੁੱਤ ਬਣਨ ਦੀ ਕਾਹਦੀ ਕਾਹਲ ਪਈ ਆ?
ਜੀ ਜੀ ਬਿਲਕੁਲ।
ਕਿਹੜਾ ਹੇਜ ਆ ਪੰਜਾਬ ਨਾਲ?
ਹੂੰ
ਕੋਈ ਹੇਜ ਨਹੀਂ ਜਨਾਬ। ਤੁਹਾਨੂੰ ਪੰਜਾਬ 'ਚ ਖਜ਼ਾਨਾ ਦਿਖਦਾ, ਪੰਜਾਬ 'ਚ ਤਾਕਤ ਦਿਖਦੀ, ਪੰਜਾਬ 'ਚ ਸਰਕਾਰ ਦਿਖਦੀ ਹੈ, ਪੰਜਾਬ ਦੇ ਵਿੱਚੋਂ ਵਲੰਟੀਅਰ ਮੁਫਤ 'ਚ ਮਿਲਦੇ। ਸੋ ਪੰਜਾਬ ਦਾ ਤਨ ਮਨ ਧਨ ਵਰਤ ਰਹੀ ਆ ਤੁਹਾਡੀ ਪਾਰਟੀ। ਤੇ ਮੈਂ ਨਹੀਂ ਕਹਿੰਦਾ ਕਿ ਪਹਿਲਿਆਂ ਨੇ ਨਹੀਂ ਵਰਤਿਆ, ਪਰ ਇਸ ਕਦਰ ਨਹੀਂ ਵਰਤਿਆ।
ਹੂੰ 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 ਹੂੰ
ਸੋ ਇਸ ਲਈ ਇਹ ਬਸ਼ਰਮਪਣਾ ਕਿੱਥੋਂ ਲਿਆਉਂਦੇ ਆ, ਮੈਨੂੰ ਸਮਝ ਨਹੀਂ ਆਉਂਦਾ।
ਜੀ ਜੀ ਬਿਲਕੁਲ।
ਤੇ ਇਸੇ ਲੁਧਿਆਣਾ ਵਾਲੀ ਪ੍ਰਕਿਰਿਆ ਦੇ ਦਰਮਿਆਨ ਹੀ ਕੇਜਰੀਵਾਲ ਵੀ ਤੇ ਭਗਵੰਤ ਮਾਨ ਵੀ ਲੈ ਦੇ ਕੇ ਬੁਲਡੋਜ਼ਰ ਕਲਚਰ ਨੂੰ ਆਪਣੀ ਸਭ ਤੋਂ ਵੱਡੀ ਪ੍ਰਾਪਤੀ ਦੱਸ ਰਹੇ ਆ।
ਹੂੰ
ਮਾਨਯੋਗ ਸੁਪਰੀਮ ਕੋਰਟ ਬਾਰ-ਬਾਰ ਤਾੜਨਾ ਕਰਦੀ ਆ ਰਹੀ ਹੈ। ਆਪਾਂ ਕੱਲ ਵੀ ਸ਼ਾਇਦ ਗੱਲ ਕਰ ਰਹੇ ਸੀ ਪ੍ਰਯਾਗਰਾਜ ਦੇ ਹਵਾਲੇ ਨਾਲ ਕਿ ਉੱਥੇ ਜਿਹੜੇ ਗੈਂਗਸਟਰਾਂ ਦੇ ਘਰ ਢਾਏ, ਉਹਦੇ ਆੜ ਦੇ ਵਿੱਚ ਕਈ ਵਕੀਲਾਂ ਦੇ, ਕਈ ਪ੍ਰੋਫੈਸਰਾਂ ਦੇ, ਕਈ ਆਮ ਲੋਕਾਂ ਦੇ ਘਰ ਢਾਏ।
ਹੂੰ
ਸੁਪਰੀਮ ਕੋਰਟ ਨੇ ਕਿਹਾ ਕਿ ਛੇ ਹਫ਼ਤਿਆਂ 'ਚ ਦਸ ਦਸ ਲੱਖ ਮੁਆਵਜ਼ਾ ਦਿਓ ਉਹਨਾਂ ਨੂੰ।
ਹਾਂਜੀ ਬਿਲਕੁਲ।
ਤੇ ਜੇ ਤੁਸੀਂ ਕਾਨੂੰਨੀ ਤੌਰ ਤੇ ਮਾਨਤਾ ਲੈ ਕੇ ਆਉਂਦੇ ਹੋ ਕਿ ਅਦਾਲਤ ਤੋਂ ਹੁਕਮ ਮਿਲਿਆ ਵੀ ਸਾਨੂੰ ਕਿਆ ਕਰ ਢਾਇਆ ਜਾਵੇ, ਫਿਰ ਤਾਂ ਸਮਝ ਆਵੇ। ਜਿੱਥੇ ਬੁਲਡੋਜ਼ਰ ਨਹੀਂ ਵੜਦਾ ਉੱਥੇ ਕੋਠੇ ਦੇ ਉੱਤੇ ਮਜ਼ਦੂਰ ਚੜਾ ਦੋ ਕੇ ਤੋੜ ਦੋ ਛੱਤਾਂ ਇਹਨਾਂ ਦੀਆਂ।
ਹੂੰ
ਇਹ ਪ੍ਰਕਿਰਿਆ ਲਗਾਤਾਰ, ਤੇ ਤੁਸੀਂ ਇਹਨੂੰ ਆਪਣੀ ਸਭ ਤੋਂ ਵੱਡੀ ਤਾਕਤ ਦੱਸ ਕੇ ਕਹਿ ਰਹੇ ਹੋ ਕਿ ਬੁਲਡੋਜ਼ਰ ਐਂ ਹੀ ਚੱਲੂਗਾ। ਹੁਣ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਇਹਨਾਂ ਬਨੇਰਿਆਂ ਤੇ ਦੀਵੇ ਨਹੀਂ ਬਲਣਗੇ।
ਹੂੰ
ਇਹਨਾਂ ਬਨੇਰਿਆਂ ਤੇ ਬੁਲਡੋਜ਼ਰ ਹੀ ਚੱਲਣਗੇ। ਮੇਰਾ ਸਵਾਲ ਹੈ ਕਿ ਭਗਵੰਤ ਮਾਨ ਜੀ, ਇੰਨਾ ਜਵਾਬ ਦੇ ਦਿਓ ਕਿ ਤੁਸੀਂ ਜਿਹੜੇ ਉਸ ਉਹਨਾਂ ਦੀ ਅਗਲੀਆਂ ਪੀੜ੍ਹੀਆਂ ਦੇ ਜਵਾਕ ਨੇ, ਜਿਹਨਾਂ ਨੂੰ ਪਤਾ ਵੀ ਨਹੀਂ ਪਿਓ ਕਿੱਥੋਂ ਕਮਾ ਕੇ ਲਿਆ ਰਿਹਾ, ਕਿਵੇਂ ਕਮਾ ਕੇ ਲਿਆ ਰਿਹਾ, ਚਾਹੇ ਉਹ ਨਸ਼ਿਆਂ ਵਾਲਾ ਕਮਾ ਕੇ ਲਿਆ ਰਿਹਾ, ਉਹ ਜਵਾਕਾਂ ਲਈ ਕੀ ਸੋਚਿਆ?
ਹੂੰ। ਹੂੰ, ਸਹੀ ਹੈ।
ਉਹਨਾਂ ਨੂੰ ਤੁਸੀਂ ਹੁਣ ਤੋਂ ਜੁਰਮ ਦੀ ਜ਼ਿੰਦਗੀ 'ਚ ਧੱਕ ਰਹੇ ਹੋ, ਕਿਉਂਕਿ ਉਹ ਤਾਂ ਸਾਰੀ ਉਮਰ ਇਹੀ ਪੜ੍ਹ ਕੇ ਸੁਣ ਕੇ ਬੜੇ ਹੋਣਗੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਤੁਹਾਡਾ ਘਰ ਢਾਇਆ ਸੀ।
ਹੂੰ। ਹੂੰ।
ਉਹਨਾਂ ਨੂੰ ਵੀ ਪਤਾ ਕਿ ਸਾਡਾ ਪਿਓ ਨੇ ਕਿੱਥੋਂ ਬਣਾਇਆ ਸੀ, ਕਿਵੇਂ ਨਹੀਂ ਬਣਾਇਆ।
ਹੂੰ, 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 ਹੂੰ।
ਤੇ ਮੁੱਖ ਮੰਤਰੀ ਸਾਹਿਬ ਲੁਧਿਆਣੇ 'ਚ ਖੜ ਕੇ ਕਹਿੰਦੇ ਨੇ ਕਿ ਤੁਸੀਂ ਤਿੰਨ ਸਾਲ ਸਾਨੂੰ ਕਹੀ ਜਾਂਦੇ ਚੁੱਪ ਸੀ, ਅਸੀਂ ਤਿੰਨ ਸਾਲ ਚੁੱਪ ਨਹੀਂ ਸੀ, ਨੀਤੀ ਬਣਾ ਰਹੇ ਸੀ। ਨੀਤੀ ਬਲਡੋਜ਼ਰ ਦੀ ਨੀਤੀ ਹੈ ਕਿ ਕਿਰਾਏ ਤੇ ਕਿਵੇਂ ਲੈਣਾ, ਇਸੇ ਨੂੰ ਫੈਸਲਾ ਲੈਣ ਨੂੰ ਤਿੰਨ ਸਾਲ ਲਾਤੇ, ਇਹ ਕਿਹੜੀ ਨੀਤੀ ਹੈ?
ਹੂੰ, ਸਹੀ ਹੈ। ਹੂੰ, ਹੂੰ, ਸਹੀ ਹੈ। ਹੂੰ।
ਇਹੀ ਇਹੀ ਸਵਾਲ ਆਪਾਂ ਜਦੋਂ ਉਸ ਪਹਿਲੂ ਤੇ ਕਰ ਰਹੇ ਸੀ ਇਨਕਾਊਂਟਰ ਵਾਲਾ, ਉਹੀ ਸਵਾਲ ਇੱਥੇ ਖੜਾ ਕਿ ਤੁਹਾਡੀ ਨੀਤੀ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਚੋਂ ਬਾਹਰ ਕੱਢਣ ਵਾਲੀ ਕਿੱਥੇ ਹੈ?
ਹੂੰ। ਜੀ, ਜੀ, ਸਹੀ ਹੈ।
ਤੁਹਾਡੀ ਨੀਤੀ ਪੰਜਾਬ 'ਚ ਨਸ਼ੇ ਦੀ ਆਮਦ ਹੀ ਨਾ ਹੋਵੇ, ਇਹ ਕਿੱਥੇ ਹੈ?
ਹੂੰ।
ਉਹਦੇ ਲਈ ਕਿਹੜਾ ਰੋਡ ਮੈਪ, ਉਹ ਤਾਂ ਦੱਸ ਦਿਓ ਸਾਨੂੰ।
ਹੂੰ, ਹੂੰ, ਹੂੰ।
ਸੋ ਚੁਟਕਲਿਆਂ ਨਾਲ, ਭਾਸ਼ਣਾਂ ਨਾਲ, ਤੰਜ ਨਾਲ ਤੇ ਇਹੋ ਜਿਹੇ ਟੋਟਕਿਆਂ ਨਾਲ ਏਦਾਂ ਪੰਜਾਬ ਨਹੀਂ ਚੱਲਣਾ ਜਨਾਬ।
ਹੂੰ।
ਇਹ ਬਲਡੋਜ਼ਰ ਕਲਚਰ ਪੰਜਾਬ ਨੂੰ ਵੀ ਭਾਰੀ ਪੈਣਾ ਤੇ ਕਿਸੇ ਸਮੇਂ ਤੁਹਾਡੀ ਸਰਕਾਰ ਨੂੰ ਵੀ ਭਾਰੀ ਪੈਣਾ।
ਬਿਲਕੁਲ ਜੀ, ਹੁਣ ਜੇ ਇਹਨਾਂ ਦੀ ਯਾਦਾਸ਼ਤ ਹੀ ਕਮਜ਼ੋਰ ਹੈ ਤੇ ਕਰੀਏ ਕੀ? ਇਹੀ ਕੇਜਰੀਵਾਲ ਸਾਹਿਬ ਨੇ ਮੈਨੀਫੈਸਟੋ 'ਚ ਕੀ ਕਿਹਾ ਸੀ? ਮੈਂ ਤਿੰਨ ਮਹੀਨਿਆਂ 'ਚ ਨਸ਼ਾ ਖਤਮ ਕਰ ਦੂੰ। ਕੈਪਟਨ ਸਾਹਿਬ ਨੇ ਚਾਰ ਹਫ਼ਤਿਆਂ 'ਚ ਕਿਹਾ ਸੀ, ਇਹਨਾਂ ਨੇ ਤਿੰਨ ਮਹੀਨਿਆਂ ਦੇ ਵਿੱਚ ਕਿਹਾ ਸੀ।
ਬਿਲਕੁਲ
ਬੇਅਦਬੀ ਦਾ ਇਨਸਾਫ ਚੌਵੀ ਘੰਟਿਆਂ 'ਚ ਕਿਹਾ ਸੀ।
ਨਹੀਂ, ਪੰਜਾਬ ਪੰਜਾਬ ਅਜਿਹੀ ਅਜਿਹੇ ਸਹੁੰ ਦੇ ਨਤੀਜੇ ਭੁਗਤ ਚੁੱਕਿਆ। ਕੈਪਟਨ ਅਮਰਿੰਦਰ ਨੇ ਵੀ ਗੁਰੂ ਘਰ ਕੰਨੀ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਸਹੁੰ ਖਾਧੀ ਸੀ।
ਭੁਗਤ ਚੁੱ ਹਾਂਜੀ। ਹੂੰ, ਹੂੰ। ਹੁਣ ਜੇ ਤੁਸੀਂ ਆਪਦਾ ਸਿਆਸੀ
ਸੋ ਇਸ ਲਈ ਹੁਣ ਹੁਣ ਵਾਕਫ ਹੈ ਪੰਜਾਬ ਸਾਰੀਆਂ ਤੁਹਾਡੀਆਂ ਜਿਹੀਆਂ ਚਾਲਾਂ ਤੋਂ।
ਹਾਂਜੀ, ਹੁਣ ਤੁਸੀਂ ਆਪਦਾ ਸਿਆਸੀ ਪੈਂਤੜਾ ਹੀ ਬਦਲ ਗਏ, ਫਿਰ ਲੋਕ ਕੀ ਕਰਨ? ਯੂ ਟਰਨ ਮਾਰਨ ਲੱਗੇ ਤਾਂ ਤੁਸੀਂ ਕੱਚਾ ਮਿੰਟ ਲਾਉਂਦੇ।
ਹੂੰ
ਇਹਨਾਂ ਇਹਨਾਂ ਹੀ ਵਲੰਟੀਅਰਾਂ ਤੋਂ ਲਵਾਏ ਸੀ ਨਾ ਪੋਸਟਰ ਵੀ ਮੈਂ ਕਹਿਣਾ ਫਲਾਂ ਲੀਡਰ ਨਸ਼ੇ ਦਾ ਤਸਕਰ ਹੈ, ਚਿੱਟੇ ਦਾ ਤਸਕਰ ਹੈ। ਕਿੱਥੇ ਕਿੱਥੇ ਗਏ ਤੁਹਾਡੇ ਹੋਰਡਿੰਗ?
ਹਾਂ
ਮਾਫੀ ਮੰਗ ਕੇ ਆਪ ਤਾਂ ਜਾ ਕੇ ਬਹਿ ਗਏ ਉੱਥੇ ਦਿੱਲੀ ਦੇ ਵਿੱਚ, ਇੱਥੇ ਟਵੀਟ ਦੇ ਉੱਤੇ ਐਲਓਪੀ ਬਦਲਤਾ ਤੇ ਜਿਹੜਾ ਕੋਈ ਗੱਲ ਕਵੇ ਉਹ ਉਹਨੂੰ ਚੱਕ ਕੇ ਬਾਹਰ ਮਾਰਿਆ।
ਬਿਲਕੁਲ
ਇਹ ਇਹ ਤੁਹਾਡੀ ਸਿਆਸਤ ਹੈ? ਇਸ ਤਰ੍ਹਾਂ ਦੇ ਨਕਸ਼ੇ ਕਦਮ ਛੱਡ ਰਹੇ ਹੋ ਆਪਣੀ ਸਿਆਸਤ ਦੇ ਵਿੱਚ।
ਇਹੀ ਗੱਲ,
ਔਰ ਉਹ ਗੱਲ ਤੁਸੀਂ ਵਧੀਆ ਉਦਾਹਰਨ ਦਿੱਤੀ ਹੈ ਵੀ ਸਹੁੰ ਵੀ ਪੰਜਾਬ ਦੀ ਮਿੱਟੀ ਦੀ ਹੋਈ, ਆਪਦੀ ਖਾ ਲਓ ਫਿਰ ਕਿ ਬਈ ਜੇ ਮੈਂ ਨਾ ਕਰ ਸਕਿਆ ਤਾਂ ਹਾਂ ਆਪਣੀ ਖਾ ਲਓ ਫਿਰ, ਪੰਜਾਬ ਦੀ ਮਿੱਟੀ ਦਾ ਕਿਉਂ ਨੁਕਸਾਨ ਕਰਨਾ ਜੀ।
ਹਾਂ ਆਪਣੀ ਬਿਲਕੁਲ ਬਿਲਕੁਲ ਬਿਲਕੁਲ।